ਮੇਰਾ ਨਾਮ ਪਰਮਜੀਤ ਸਿੰਘ ਹੈ ਜੀ। ਸਾਡਾ ਨਾਮਧਾਰੀ Riar ਡੇਅਰੀ ਤੋਂ Product ਹੈਗਾ ਆਈਸਕ੍ਰੀਮ, ਕੁਲਫੀ, ਮਿਲਕ ਬਦਾਮ ਦੀ ਬੋਤਲ, ਬਿਸਕੁਟ, ਬਰਫੀ, ਗਜਰੇਲੇ ਦੀ ਬਰਫੀ, ਖੋਏ ਦੀ ਬਰਫੀ, ਸਾਰੀਆਂ ਸਾਡੀਆਂ ਅਲਸੀ ਦੀਆਂ ਪਿੰਨੀਆਂ, ਗੁੜ, ਦੇਸੀ ਘਿਓ ਦੇ ਆਟੇ ਦੇ ਬਿਸਕੁਟ, ਇਹ ਸਾਡੇ ਸਟਾਲ ਲੱਗਾ ਹੋਇਆ ਹੈ। ਅਪੇਡਾ ਨੇ ਬਹੁਤ ਸਾਡੀ ਸਪੋਰਟ ਕੀਤੀ ਹੈ ਜੀ। ਉਹਨਾਂ ਨੇ ਸਾਨੂੰ ਇਹ ਸਟਾਲ ਦਿੱਤਾ, ਅ, ਹਰਪ੍ਰੀਤ ਸਰ ਨੇ। ਤੇ ਸਰ, ਸਾਡਾ ਤਿੰਨ ਨੰਬਰ ਹਾਲ ਦੇ ਵਿੱਚ ਸਟਾਲ ਹੈਗਾ, ਉਨੱਤੀ ਨੰਬਰ ਸਟਾਲ ਹੈ ਜੀ।
ਹਰ ਸਾਲ ਹਰ ਸਾਲ ਲੱਗਦੇ ਹੋ?
ਇੱਥੇ। ਹਾਂਜੀ। ਹਰ ਸਾਲ ਲਾਈਦਾ। ਅ, ਸਾਨੂੰ ਤਕਰੀਬਨ ਸੱਤ ਸਾਲ ਹੋ ਗਏ ਆ ਲਾ ਰਹੇ ਨੂੰ ਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ ਵਾ। ਕਸਟਮਰ ਸਾਡੇ ਨਾਲ ਬਹੁਤ ਸਾਲਾਂ ਤੋਂ ਜੁੜੇ ਹੋਏ ਆ। ਉਹ ਸਾਡੇ ਕੋਲ ਹਰ ਸਾਲ ਆਣ ਕੇ ਸਾਡੇ Product ਲੈ ਕੇ ਜਾਂਦੇ ਆ। ਬਹੁਤ ਬਹੁਤ ਵਧੀਆ ਸਾਨੂੰ ਪਿਆਰ ਮਿਲਦਾ ਜੀ।
ਕਿੱਦਾਂ ਦਾ ਰਿਸਪੌਂਸ ਮਿਲਿਆ ਲੋਕਾਂ ਤੋਂ?
ਬਹੁਤ ਵਧੀਆ ਰਿਸਪੌਂਸ ਮਿਲਦਾ ਜੀ। ਸਾਡੀਆਂ ਦੇਸੀ ਘਿਓ ਦੀਆਂ ਘਰ ਦੀਆਂ ਹੋਮਮੇਡ ਚੀਜ਼ਾਂ ਬਣਦੀਆਂ, ਘਰ ਦੀਆਂ ਤਿਆਰ ਆਪਣੀਆਂ ਸ਼ੁੱਧ ਮਠਿਆਈਆਂ ਤਿਆਰ ਕਰਦੇ ਆ, ਬਰਫੀ ਤਿਆਰ ਕਰਦੇ ਆ, ਉਹ ਬਿਸਕੁਟ ਤਿਆਰ ਕਰਦੇ ਦੇਸੀ ਘਿਓ ਵਾਲੇ, ਗੁੜ ਵਾਲੇ ਜਿਹੜੇ ਬਿਸਕੁਟ ਆ ਸਾਡੇ, ਉਹ ਬਹੁਤ ਲੋਕ ਪਸੰਦ ਕਰਦੇ ਆ। ਉਹ ਦੂਰੋਂ ਦੂਰੋਂ ਲੋਕ ਆਣ ਕੇ ਸਾਡੇ ਕੋਲ ਲੈ ਕੇ ਜਾਂਦੇ ਆ ਜੀ।
PITEX ਤੋਂ ਬਾਅਦ ਲੋਕਾਂ ਨੇ ਜੇ ਸਮਾਨ ਲੈਣਾ ਹੋਵੇ ਤਾਂ ਕਿਸ ਤਰ੍ਹਾਂ ਕੰਟੈਕਟ ਕਰ ਸਕਦੇ?
ਸਾਡਾ ਕੰਟੈਕਟ ਨੰਬਰ ਹੈਗਾ ਜੀ ਅਠਾਨਵੇਂ ਇੱਕ ਇਕਤਾਲੀ ਸੱਠ ਪੰਜ ਸੌ ਤੇਰਾਂ। ਇਸ ਨੰਬਰ ਤੇ ਸਾਨੂੰ ਕਾਲ ਕਰਕੇ ਵੀ ਸਾਡੇ ਤੋਂ ਮੰਗਵਾ ਸਕਦੇ। ਸਾਡੀਆਂ ਗੱਡੀਆਂ ਸ਼ਹਿਰ ਆਉਂਦੀਆਂ, ਉਹਨਾਂ ਨੂੰ ਆਪਾਂ ਪ੍ਰੋਵਾਈਡ ਕਰਾ ਸਕਦੇ ਹਾਂ। ਧੰਨਵਾਦ ਜੀ।